ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਲਜੀਤ ਕੌਰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਦੱਸੋ ਜੀ, ਕਿਵੇਂ ਉਮੀਦ ਕਰਦੇ ਹਾਂ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਕੰਮ ਧੰਦੇ ਆਪਾਂ ਦੂਜੇ ਸਾਰੇ ਕਰ ਲਏ, ਅੱਜ ਮੀਂਹ ਵਾਲਾ ਮੌਸਮ ਸੀਗਾ। ਮੀਂਹ ਬਹੁਤ ਪੈ ਗਿਆ ਅੱਜ ਆਪਣੇ ਸਵੇਰ ਦੇ। ਸ਼ਾਮ ਰਾਤ ਵੀ ਪੈ ਗਿਆ ਸੀਗਾ, ਸਵੇਰੇ ਹੁਣ ਵੀ ਪਈ ਜਾਂਦਾ ਜੀ। ਲਓ ਜੀ, ਆਪਾਂ ਕਰਦੇ ਹਾਂ ਝਾੜੂ ਪੋਚਾ, ਆਪਾਂ ਕਰਦੇ ਹਾਂ ਸਾਫ਼ ਸਫਾਈ ਚਾਦਰਾਂ ਚੂਦਰਾਂ ਝਾੜ ਦਈਏ। ਫਿਰ ਆਪਾਂ ਚਾਦਰਾਂ ਝਾੜ ਦੀ ਸਾਫ਼ ਸਫਾਈ ਕਰ ਦਈਏ। ਫਿਰ ਆਪਾਂ ਕਰਾਂਗੇ ਲਓ ਜੀ, ਆਪਾਂ ਚਾਦਰਾਂ ਵਿਛਾਈ ਜਾਂਦੇ ਹਾਂ, ਚਾਦਰਾਂ ਵਿਛਾਉਣ ਤੋਂ ਬਾਅਦ ਆਪਾਂ ਇੱਧਰ ਸਾਫ਼ ਕਰਕੇ ਆਪਾਂ ਝਾੜੂ ਪੋਚਾ ਕਰ ਦਾਂਗੇ। ਫਿਰ ਆਪਾਂ ਚੱਲਾਂਗੇ ਮੱਝਾਂ ਕੰਨੀ। ਮੱਝਾਂ ਦਾ ਰਹਿੰਦਾ ਜੇ ਸਾਰਾ ਕੰਮ ਅੱਜ ਆਪਣਾ, ਅੱਜ ਮੀਂਹ ਕਰਕੇ ਸਾਰਾ ਕੰਮ ਲੇਟ ਹੋ ਗਿਆ। ਲਓ ਜੀ, ਚਾਦਰ ਝਾੜਤੀ ਇੱਧਰੋਂ। ਝਾੜ ਇੱਧਰ ਟਾਕੀਆਂ ਮੋੜੀਆਂ। ਆਪਾਂ ਗੇਟ ਸਾਫ਼ ਕਰਦੇ ਮੀਂਹ ਕਰਕੇ ਇੱਧਰ ਛਿੱਟੇ ਜਿਹੇ ਪੈ ਗਏ ਇਹਨਾਂ ਤੇ। ਆ ਵੀ ਸਾਰਾ ਸਾਫ਼ ਕਰ ਦਈਏ। ਇਹਨੂੰ ਕੱਪ ਮੋੜ ਸਾਫ਼ ਕਰ ਦਈਏ ਆਪਾਂ ਥੋੜ੍ਹਾ ਜਿਹਾ। ਲਓ ਜੀ, ਆਪਾਂ ਸਾਰੇ ਕਿਤੇ ਲੀਰ ਮਾਰਤੀ। ਚਲੋ ਆਪਾਂ ਦੂਜੇ ਕਮਰੇ ਦੀ ਚਾਦਰ ਵਿਛਾਈਏ ਬੈੱਡਾਂ ਦੀ। ਇੱਧਰਲੀ ਚਾਦਰਾਂ ਵਿਛਾ ਦਈਏ। ਜਿੰਨਾ ਟਾਈਮ ਝਾੜ ਪੂੰਝ ਤੇ ਲੱਗਦਾ ਹੀ ਓਨਾ ਟਾਈਮ ਝਾੜੂ ਪੋਚਾ ਕਰਨ ਤੇ ਲੱਗਦਾ। ਮੀਂਹ ਕਰਕੇ ਤਾਂ ਬਹੁਤ ਖਲਾਰਾ ਪੈ ਜਾਂਦਾ, ਟਾਈਮ ਸਾਰਾ ਲੇਟ ਹੋ ਜਾਂਦਾ। ਇੰਨੇ ਟਾਈਮ 'ਚ ਜੇ ਆਪਾਂ ਸਾਰਾ ਕੰਮ ਨਿਬੇੜਦੇ, ਮੀਂਹ ਪੈ ਕੇ ਆਪਣੀ ਸਾਰੀ ਚਾਲ ਵਿਗੜ ਜਾਂਦੀ ਹੈ ਕੰਮ ਦੀ। ਲਓ ਜੀ, ਆਪਾਂ ਰਸੋਈ 'ਚ ਮਾਰ ਕੇ ਲੀਰ ਚੀਜ਼ਾਂ ਸਾਰੀਆਂ ਟਿਕਾਣੇ ਲਾ ਦਿੰਦੇ ਆਪਾਂ। ਲਓ ਜੀ, ਆਪਾਂ ਚਿਣਦੇ ਇੱਧਰ ਭਾਂਡੇ। ਜਿਹੜੀ ਬਾਹਰ ਵਾਲੀ ਕਰੋਕਰੀ ਆਪਾਂ ਬਾਹਰੇ ਲੈ ਜਾਂਗੇ, ਜਿਹੜੇ ਆਪਣੇ ਅੰਦਰ ਵਾਲੇ ਭਾਂਡੇ ਨੇ ਉਹ ਆਪਾਂ ਅੰਦਰ ਚਿਣ ਦਾਂਗੇ।
ਲਓ ਜੀ, ਆਪਾਂ ਬਾਹਰੋਂ ਸਾਰੀ ਝਾੜ ਪੂੰਝ ਟਾਕਿਆਂ ਮੋਰੀਆਂ ਝਾੜਤੀਆਂ। ਪਹਿਲਾਂ ਹਨੇਰੀ ਆ ਜਾਂਦੀ, ਬਾਅਦ ਚ ਮੀਂਹ ਆ ਜਾਂਦਾ, ਉੱਤੇ ਰੇਤਾ ਚੜ੍ਹ ਜਾਂਦਾ ਜੀ ਉਹਨਾਂ ਤੇ। ਹੁਣ ਦੇਖੋ ਆਪਣਾ ਮੱਝਾਂ ਦਾ ਗੋਹਾ ਕੂੜਾ ਸਾਰਾ ਪਿਆ ਗਾ। ਇਸ ਤੋਂ ਬਾਅਦ ਆਪਾਂ ਮੱਝਾਂ ਕਨੀ ਜਾਵਾਂਗੇ। ਲਓ ਜੀ, ਝਾੜੂ ਪੂੰਝ ਆਪਾਂ ਨੇ ਸਾਰੀ ਕਰਤੀ ਸਾਫ਼ ਸਫਾਈ ਆ। ਹੁਣ ਆਪਾਂ ਲਾ ਦਈਏ ਝਾੜੂ। ਉਸ ਤੋਂ ਬਾਅਦ ਲਾਵਾਂਗੇ ਆਪਾਂ ਪੋਚਾ। ਅੱਜ ਆਪਾਂ ਕਾਫੀ ਲੇਟ ਹੋ ਗਏ ਨਾ ਮੀਂਹ ਪੈਣ ਕਰਕੇ। ਹੁਣ ਵੀ ਬੱਦਲ ਬਹੁਤ ਹੋਇਆ ਪਿਆ ਵੀ ਬਸ ਮੀਂਹ ਆਇਆ ਤੇ ਆਇਆ। ਚਲੋ ਆਪਾਂ ਜਲਦੀ ਜਲਦੀ ਕਰਾਂ ਝਾੜੂ ਕੱਢ ਕੇ ਬਾਹਰ ਹੀ ਸਾਰੇ ਪੋਚਾ ਲਾ ਲਈਏ। ਬਾਹਰੋਂ ਫਰਸ਼ ਸਾਰਾ ਸੁੱਕਾ ਪਿਆ, ਫਿਰ ਕਣੀਆਂ ਨਾਲ ਗਿੱਲਾ ਹੋ ਜਾਊਗਾ। ਚਲੋ ਜੀ, ਆਪਾਂ ਜਲਦੀ ਜਲਦੀ ਕਰ ਆਪਾਂ ਝਾੜੂ ਕੱਢ ਦਈਏ। ਚਲੋ ਪਹਿਲਾਂ ਆਪਾਂ ਝਾੜੂ ਕੱਢ ਦਈਏ ਸਾਰੇ, ਫਿਰ ਆਪਾਂ ਲਾ ਦਾਂਗੇ ਪੋਚਾ। ਚਲੋ ਜੀ, ਝਾੜੂ ਆਪਾਂ ਕੱਢਤਾ, ਪੋਚਾ ਹੁਣ ਸਟਾਰਟ ਕਰੀਏ। ਆਪਾਂ ਲਾਈਏ ਪੋਚਾ। ਉਂਝ ਆਪਾਂ ਸਟੈਂਡ ਨਾਲ ਲਾਉਣੇ ਆ, ਬਾਕੀ ਆਪਾਂ ਬਹਿ ਕੇ ਵੀ ਜ਼ਿਆਦਾ ਤਾਂ ਮੈਂ ਬਹਿ ਕੇ ਲਾਉਣੀ ਹੈਗੀ। ਉਂਝ ਆਪਾਂ ਸਟੈਂਡ ਨਾਲ ਵੀ ਲਾ ਦਿੰਦੇ ਹੈਗੇ। ਲਾ ਲਈ ਜਲਦੀ ਜਲਦੀ, ਫਿਰ ਮੀਂਹ ਤਿਆਰ ਹੋਇਆ ਪਿਆ ਉਹ।
ਮੀਂਹ ਪੈ ਕੇ ਨਾ ਅੰਦਰ ਚੱਪਲਾਂ ਦੇ ਰੇਤਾ ਰੁੱਤਾ ਬਹੁਤ ਆ ਜਾਂਦਾ ਜੀ, ਤਾਂ ਹੀ ਆਪਾਂ ਬਹਿ ਕੇ ਪੋਚਾ ਲਾਉਂਦੇ ਆ। ਚਲੋ ਜੀ, ਪੋਚੇ ਆਪਾਂ ਕਮਰੇ 'ਚ ਸਾਰਿਆਂ 'ਚ ਲਾ ਤੇ ਆਪਣੀ ਰਹਿ ਗਈ ਲੌਬੀ। ਇਹ 'ਚ ਆਪਾਂ ਲਾਉਣੇ ਹੈਗੇ ਲੌਬੀ ਦੀ ਵੀਡੀਓ ਆਪਾਂ ਤੁਹਾਡੇ ਨਾਲ ਫੇਰ ਸ਼ੇਅਰ ਕਰਾਂਗੇ। ਚਲੋ ਜੀ, ਅੱਜ ਦੀ ਵੀਡੀਓ ਦਾ ਐਂਡ ਆਪਾਂ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਨੈਕਸਟ ਬਲੌਗ।